ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਟ੍ਰੈਂਡ ਚੱਲਿਆ ਹੋਇਆ ਹੈ ਸਰਦਾਈ ਘੋੜਕੀ ਜਿਹੜੀ ਪੀਤੀ ਜਾਂਦੀ ਹੈ ਖਾਸ ਕਰਕੇ ਨਹੰਗ ਸਿੰਘ ਉਹ ਪਹਿਲਾਂ ਭੰਗ ਰਗੜਦੇ ਸੀ ਉਹਦੇ ਵਿੱਚ ਦੁੱਧ ਪਾਉਣਾ ਬਦਾਮ ਪਾਉਣਾ ਖਸਖਸ ਪਾਉਣੀ ਇਹੋ ਜੇ ਕੁਝ ਮਸਾਲੇ ਪਾ ਕੇ ਉਹਨੂੰ ਸਰਦਾਈ ਕਿਹਾ ਜਾਂਦਾ ਸੀ ਖਰੋਤਾ ਦੇ ਵਿੱਚ ਸੁਖਾ ਜੀ ਨੂੰ ਭੰਗ ਕਹਿੰਦੇ ਉਹ ਵੀ ਪਾਉਂਦੇ ਸੀ ਉਹਦੇ ਨਾਲ ਨਸ਼ਾ ਹੁੰਦਾ ਪਰ ਇੱਕ ਟ੍ਰੈਂਡ ਹੁਣ ਬਣਿਆ ਕੁਝ ਕੋ ਜਿੰਨੇ ਚੋਲੇ ਪਾਏ ਨੇ ਉਹਨਾਂ ਨੇ ਦੁਕਾਨਾਂ ਬਣਾ ਲਈਆਂ ਕੋਈ ਬੱਸ ਸਟੈਂਡ ਤੇ ਕੋਈ ਕਿਸੇ ਅੱਡੇ ਤੇ ਕੋਈ ਬਾਜ਼ਾਰ ਵਿੱਚ ਉਹ ਖੜ੍ਹ ਜਾਂਦੇ ਆਇ ਕੋ ਤੂਫਾਨ ਸ਼ੋਰ ਜਾ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਹੁੰਦਾ ਹੈ ਆਜ਼ਾਦੀ ਦੀਆਂ ਗੱਲਾਂ ਕਰਦਾ ਹੈ ਮੀਡੀਆ ਚ ਮਿਲਾ ਦਿੰਦਾ ਇਹਨਾਂ ਲੋਕਾਂ ਨੂੰ ਇੱਕ ਜੱਗੀ ਬਾਬਾ ਬੰਦੇ ਰਾਣਾ ਉਹ ਵਿਖੀ ਲਾਈ ਬੈਠੇ ਇਕਮ ਬੇਨਤੀ ਕਰਨੀ ਹੈ ਕੰਮ ਤੁਸੀਂ ਕਰੋ ਕਿਰਤ ਕਰਨੀ ਜ਼ਰੂਰੀ ਹੈ ਪਰ ਜਿਨ੍ਹਾਂ ਨੂੰ ਇਹ ਚੇਟਕ ਲੱਗੀ ਨਾ ਸਰਦਾਈ ਪੀਣ ਦੀ ਜਿਹੜੇ ਸਰਦਾਈ ਪੀਉਂਦੇ ਨੇ ਉਹਨਾਂ ਤਾਂ ਦਿਹਾੜੀ ਹੈ ਹਜ਼ਾਰਾਂ ਰੁਪਈਆ ਚ ਪੈਂਦੀ ਹੈ 5-700 ਦਾ ਸਮਾਨ ਲਾਉਂਦੇ ਨੇ 30 ਰੁਪਈਆ ਦਾ ਗਲਾਸ ਦਿੰਦੇ ਨੇ 1000-1500 2000 ਵਟ ਦੇ ਪਿਆ ਉਹ ਦਿਹਾੜੀ ਬਣਾ ਕੇ ਚੱਲ ਜਾਂਦੇ ਆ ਪਰ ਉਹਦਾ ਇੱਕ ਨੁਕਸਾਨ ਹੋ ਰਿਹਾ ਜੇ ਤੇ ਰੱਖਿਓ ਤੁਸੀਂ ਬਦਾਮ ਖਾਣੇ ਨੇ ਕਾਜੂ ਖਾਣੇ ਨੇ ਪਿਸਤੇ ਖਾਣੇ ਨੇ ਤੁਸੀਂ ਖਾ ਸਕਦੇ ਹੋ ਆਪਣੀ ਸਿਹਤ ਲਈ ਉਹਦੀ ਇੱਕ ਤਸਵੀਰ ਹੈ ਉਹਨੂੰ ਕਿੱਦਾਂ ਵਰਤਣਾ ਹੈ ਉਹ ਕਿਸੇ ਬੈਤ ਦੇ ਕੋਲੋਂ ਕਿਸੇ ਡਾਕਟਰ ਦੇ ਕੋਲੋਂ ਪੁੱਛੋ ਤੁਹਾਡੀ ਸਿਹਤ ਲਈ ਲਾਹੇਵੰਦ ਹੋਣਗੇ ਪਰ ਜਿਹੜੀ ਸਰਦਈਏ ਦੇ ਵਿੱਚ ਖਸਖਸ ਪਾਈ ਜਾਂਦੀ ਹੈ ਖਸਖਸ ਦੇ ਖੇਤੀ ਵਾਸਤੇ ਵੀ ਇੱਥੇ ਟੱਕਰਾਂ ਮਾਰ ਰਹੇ ਨੇ ਵੱਡੇ ਵੱਡੇ ਲੀਡਰ ਵੱਡੇ ਵੱਡੇ ਬੁੱਧੀਜੀਵੀ ਜਾ ਸਮਾਜ ਸੇ ਵੀ ਜਿਹੜੇ ਕਹਿੰਦੇ ਨੇ ਨਸ਼ਾ ਬੰਦ ਹੋ ਜਾਓ ਜੇ ਖਸਖਸ ਦੀ ਖੇਤੀ ਹੋਵੇ। ਮਤਲਬ ਪੋਸਟ ਹੈ ਉਹ, ਥੀਮ ਹੈ। ਉਹ ਇੱਕ ਨਸ਼ਾ। ਬਚਜੋ। ਥੋੜਾ ਜਿਹਾ ਅਕਲ ਨੂੰ ਹੱਥ ਮਾਰੋ। ਇਹ ਨਸ਼ੇ ਤੇ ਤੁਹਾਨੂੰ ਲਾਇਆ ਜਾ ਰਿਹਾ। ਤੁਸੀਂ ਲਗਾਤਾਰ ਮੈਂ ਗਰੰਟੀ ਦਿੰਨਾ ਲਗਾਤਾਰ 15-20 ਦਿਨ ਖਸਖਸ ਰਗੜ ਕੇ ਪੀ ਕੇ ਦੇਖੋ। ਜੇ ਤੁਹਾਨੂੰ ਨਸ਼ਾ ਨਾ ਹੋਇਆ ਕਹਦੇ ਹੋ ਜੇ ਤੁਸੀਂ ਨਸ਼ੇ ਤੇ ਨਾਂ ਲੱਗੇ ਤਾਂ ਕਹਦੇ ਫਿਰ 20 ਦਿਨ ਨਾ ਪੀਓ ਦੇਖ ਲਓ ਤੇਰ ਬਕਰ ਕੇ ਲਗਾਤਾਰ ਖਸ ਖਸ ਰਗੜ ਕੇ 20 ਦਿਨ ਪੀ ਲੋ ਲਗਾਤਾਰ 21ਵੇਂ ਦਿਨ ਤੁਸੀਂ ਛੱਡ ਕੇ ਦੇਖ ਲਓ ਫਿਰ ਬਣਦਾ ਕੀ ਹੈ ਇਹ ਸਚਾਈ ਹੈ ਅਜੋ ਸਰਸੇ ਵਾਲੇ ਸਾਧ ਨੇ ਨਾਮ ਦੇਣਾ ਸ਼ੁਰੂ ਕੀਤਾ ਹੈ ਨਾ ਕੋਈ ਸ਼ਰਾਬ ਪੀਣ ਵਾਲੇ ਸੀ ਉਹ ਕਹਿੰਦੇ ਸ਼ਰਾਬ ਕਮੀ ਛੱਡੀਏ ਉਹਦੇ ਵਿੱਚ ਚਿੱਟਾ ਜਾਂ ਗੱਟੂ ਚੱਲਿਆ ਸੀ ਉਹਨੂੰ ਪਹਿਲਾਂ ਡੀਨ ਕਿਹਾ ਜਾਂਦਾ ਸੀ ਉਹ ਕਾਲੀ ਹੁੰਦੀ ਸੀ ਉਦੋਂ ਬਾਅਦ ਵਿੱਚ ਚਿੱਟਾ ਸੀ ਗੱਟੂ ਉਹ ਪਾਣੀ ਵਰਗਾ ਉਹ ਚੱਲਿਆ ਉਹਨਾਂ ਸ਼ਰਿਆਮ ਕਹਿੰਦਾ ਸੀ ਕਹਿੰਦਾ ਜਿਹੜੇ ਸ਼ਰਾਬ ਪੀਂਦੇ ਨੇ ਗੱਟੂ ਪੀਲੇ ਕਰੋ ਉਹ ਸ਼ਰਾਬ ਨਾਲੋਂ ਵੀ ਘੱਟ ਕਿ ਸੀ ਇਹ ਇਹ ਜਾਣ ਕੇ ਨਾ ਜਿਹੜਾ ਸਰਦਈ ਵਾਲਾ ਤੁਸੀਂ ਕੰਮ ਚਲਾਇਆ ਹੋਇਆ ਨਾ ਟਣ ਚਲਾ ਇਹ ਵੀ ਨਸ਼ਾ ਹੈ ਜਿਹੜੇ ਫੀਮ ਖਾਂਦੇ ਨੇ ਨਾ ਮੁੱਢ ਤੋਂ ਉਹਨੂੰ ਪੁੱਛ ਕੇ ਦੇਖੋ ਛੱਡ ਨਹੀਂ ਸਕਦੇ ਇਸ ਜਾਈ ਹੈ ਜਾਣੇ ਕਿ ਜਿਹੜੇ ਦੁਕਾਨ ਪਾ ਕੇ ਬੈਠੇ ਨੇ ਉਹਨਾਂ ਦਾ ਵੀ business ਹੈ ਜਿਹੜੇ ਸਾਡੇ ਵਰਗੇ ਜਾ ਕੇ ਪੀਂਦੇ ਨੇ 30 ਰੁਪਏ ਦਾ ਗਲਾਸ ਤੇ ਉਹਨਾਂ ਲਈ 2 ਮਿੰਟ ਦਾ ਸਵਾਦ ਤਾਂ ਹੈਗਾ ਉਹ ਠੰਡੀ ਹੁੰਦੀ ਹੈ ਪਰ ਉਹ ਤੁਹਾਡੇ ਅੰਦਰ ਇੱਕ ਨਸ਼ਾ ਪੈਦਾ ਕਰ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਤੁਸੀਂ ਲਗਾਤਾਰ ਪੀਓਗੇ ਪੀਓਗੇ ਨਾ ਤੁਸੀਂ ਨਸ਼ੇ ਦੇ ਪੁੱਕੀ ਦੇ ਆਦੀ ਹੋ ਜਾਓਗੇ ਇਹਨਾਂ ਸ਼ਾਇਕ ਹੁਣ ਜਿਹੜੇ ਦੁਕਾਨਾਂ ਬਣਾ ਕੇ ਬੈਠੇ ਨੇ ਉਹਨੂੰ ਥੋੜੀ ਮੰਨਣੇ ਸੁਖਿੰਦਾਨ ਸ਼ਬਦ ਵਰਤਿਆ ਸੁਖੇ ਲਈ ਇਹਨਾਂ ਨੇ ਸਰਦਾਈ ਸ਼ਬਦ ਵਰਤ ਲੈ ਹੁਣ ਜਿਹੜੇ ਨਿਹੰਗ ਸੁੱਖਾ ਪਿੰਦੇ ਨੇ ਸਰਦਈਆਂ ਰਗੜ ਰਗ ਕੇ ਪਿੰਤੋ ਜਿਹਨਾਂ دماغ ਦੇਖਿਆ ਨਹੀਂ ਕਿਤੇ ਬੰਦਾ ਵੱੜਦਾ ਕਿਤੇ ਗੁੱਟ ਵੱੜਦਾ ਐਵੇਂ ਥੋੜੀ ਵੱਢ ਦਿੰਦੇ ਆ ਉਹ ਦੁਨਆਵੀ ਤੌਰ ਤੇ ਉਹ ਪਰੇਸ਼ਾਨ ਵੀ ਨੇ ਇਹ ਸਚਾਈ ਹੈ ਇਹ ਗੱਲਾਂ ਕੌੜੀਆਂ ਨੇ ਇਹ ਚਲਾਇਆ ਕਿੰਨਾ ਨੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਬੈਠਾ ਉਹ ਬੜਾ ਤੂਫਾਨ ਸ਼ੋਰ ਜਮੈਂ ਪਹਿਲਾਂ ਵੀ ਗੱਲ ਕਰੀ ਸੀ ਦੋ ਚਾਰ ਹੋਰ ਨੇ ਤਿੰਨਾਂ ਥਾਂ ਤੇ ਝਗੜਾ ਪਿਆ ਵੀ ਕਿ ਤੁਸੀਂ ਇਹ ਕਿਉਂ ਦੁਕਾਨ ਲਾਈ ਹੈ ਫਿਰ ਨੰਗ ਲੈ ਕੇ ਤਲਵਾਰਾਂ ਨੂੰ ਤੇ ਬਰਸ਼ ਇਕੱਠੇ ਹੋ ਜਾਂਦੇ ਕਿ ਸਾਡੇ ਜਥੇਦਾਰ ਨੂੰ ਤੁਸੀਂ ਰੋਕ ਰਹੇ ਹੋ ਇਕਿਰਤਾ ਸਾਡੀ ਜਾਣੀ ਕਿ ਇਹ ਟ੍ਰੈਂਡ ਬਣ ਗਿਆ ਪਰ ਇਹ ਸਾਡੇ ਲਈ ਘਾਤਕ ਹੈ ਸਾਡੇ ਸਰੀਰ ਲਈ ਹਾਨੀਕਾਰਕ ਹੈ ਖਾਸ ਕਰਕੇ ਪੋਸਟ ਤੇ ਫੀਮ ਨਸ਼ਾ I didn't get 10al 3 ਕੈਨੇਡਾ ਵਿੱਚ ਵੀ ਗੋਲੀ ਚਲਦੀ ਐ ਇੱਥੇ ਵੀ ਚਲਦੀ ਐ ਉਹਦੇ ਵਿੱਚ ਕੀ ਨੀਂਦ ਵਾਲੀ ਗੋਲੀ ਐ ਨਸ਼ਾ ਹੀ ਆ ਉਹਦੇ ਵਿੱਚ ਜਾਣੀ ਕਿ ਪੰਜਾਬ ਦੇ ਜਿਹੜੇ ਲੋਕ ਨੇ ਨਾ ਉਹਦੇ ਵਿੱਚ ਬਹੁ ਗਿੰਦੀ ਉਹ ਐ ਜਿਨ੍ਹਾਂ ਦਾ ਦਿਮਾਗ ਕੰਮ ਕਰਦਾ ਨਹੀਂ बस ਉਹਨਾਂ ਨੂੰ ਹੀ ਭੇੜ ਚਾਲ ਕੇ ਜਾਂਦਾ ਇਹ ਬੇਨਤੀ ਮੈਂ ਤਾਂ ਕੀਤੀ ਚਾਰ ਪੰਜ ਵੀਡੀਓ ਦੇਖੀਆਂ ਉਹ 4 ਕਿਲੋ ਬਾਦਾਮ ਲਈ ਬੈਠੇ ਹੁੰਦੇ ਆ ਖਾਸ ਕਰਸ ਹੁੰਦੀ 1 ਕਿਲੋ 2 ਕਿਲੋ ਮਾਜ ਤੇ ਕਾਲੀ ਮਿਰਚ ਐਵੋ ਨੇ ਚੀਜ਼ਾਂ ਲਈ ਬੈਠੇ ਹੁੰਦੇ ਆ ਤੇ ਨਾਲੇ ਦੱਸੀ ਜਾਂਦੇ ਆ 40 ਗਲਾਸ ਬਣਦੇ ਆ ਜੀ ਇੱਕ ਵਾਰੀ ਰਗੜਾ ਲਾ ਕੇ 50 ਬਣਦੇ ਆ ਜੀ ਤੀਰ ਪਈਏ ਗਲਾਸ ਦਿੰਨੇ ਆ ਜੀ ਅਸੀਂ ਤੁਸੀਂ ਆਸਟਨ ਲਾ ਕੇ ਦੇਖੋ ਕਿ ਉਹਨਾਂ ਦੀ ਦਿਹਾੜੀ ਕਿੰਨੀ ਪੈਂਦੀ ਹੈ 5-7 ਸੌ ਦਾ ਸਮਾਨ ਜੋ ਲਾਉਂਦੇ ਆ ਤਾਂ ਉਹ ਘਟ-ਘਟ 2-3000 ਦਿਹਾੜੀ ਪਾ ਕੇ ਜਾਂਦੇ ਆ ਪਰ ਜਿਹੜੇ ਪੀਣ ਵਾਲੇ ਨੇ ਉਹਨਾਂ ਲਈ ਉਹ ਹਾਨੀਕਾਰਕ ਹੈ ਉਹਨਾਂ ਨੂੰ ਨਸ਼ੇ ਦਾ ਆਦੀ ਬਣਾ ਦਿੰਦਾ ਥੋੜਾ ਜਿਹਾ ਸਮਝੋ ਫਿਰ ਕਹਣਗੇ ਪੰਜਾਬ ਨਸ਼ਿਆਂ ਨੇ ਖਾ ਲਿਆ ਪੰਜਾਬ ਦੇ ਵਿੱਚ ਨਸ਼ਿਆਂ ਦਾ ਫੜ ਵਗਦਾ ਹੈ ਇਹ ਰੀਸਮ ਰੀਸੀ ਜਿਹੜਾ ਤੁਸੀਂ ਪੀ ਰਹੇ ਹੋ ਕੀ ਹੈ ਇਹ ਡਾਕਟਰ ਤੋਂ ਪੁੱਛ ਲਓ ਬੈਤ ਤੋਂ ਪੁੱਛ ਲਓ ਕੀ ਇਹ ਨਸ਼ਾ ਨਹੀਂ ਹੈਗਾ ਇਹ ਬੇਨਤੀ ਪ੍ਰਵਾਨ ਕਰਿਓ ਥੋੜਾ ਜਿਹਾ ਅਕਲ ਤੋਂ ਕੰਮ ਲੈ ਲੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ